ਦੀਆਂ ਅਲੌਕਿਕ ਕਰਾਮਾਤਾਂ। ਮੈਂ ਦਿੱਲੀ ਸਾਂ ਹੁਣ ਪਿੱਛੇ ਜਿਹੇ, ਤੇ ਮੈਂ ਕਿਹਾ ਕਈ ਲੋਕ ਆਖਦੇ ਨੇ ਕਰਾਮਾਤ ਕੀ ਹੈ, ਕਰਾਮਾਤ ਵਿਖਾਓ। ਬਾਬਾ ਹਰਬੰਸ ਸਿੰਘ ਜੀ ਦੀ ਯਾਦ ਵਿੱਚ ਨਾ, ਕਾਰ ਸੇਵਾ ਵਾਲਿਆਂ ਦੀ ਯਾਦ 'ਚ ਉੱਥੇ ਸਮਾਗਮ ਹੋ ਰਿਹਾ ਸੀ ਤੇ ਮੈਂ ਬੇਨਤੀ ਕੀਤੀ ਸੀ, ਗੁਰਮੁਖੋ ਬਾਬਾ ਹਰਬੰਸ ਸਿੰਘ ਜੀ ਦੇ ਦਰਸ਼ਨ ਕਰ ਲਓ। ਜਦੋਂ ਸਰੀਰ 'ਚ ਸਨ ਉਦੋਂ ਵੀ ਮੈਂ ਕਈ ਵਾਰੀ ਕਹਿੰਦਾ ਰਿਹਾ ਕਿ ਬਾਬਾ ਹਰਬੰਸ ਸਿੰਘ ਦੇ ਦਰਸ਼ਨ ਕਰ ਲਓ, ਇਹ ਗੁਰੂ ਨਾਨਕ ਦੇ ਘਰ ਦੀ ਜਿਉਂਦੀ ਜਾਗਦੀ ਕਰਾਮਾਤ ਹੀ ਹੈ। ਆਖੋ ਸਤਨਾਮ। ਕਰਾਮਾਤ ਹੈ ਜਿਉਂਦੀ ਜਾਗਦੀ। ਤੁਸੀਂ ਹੈਰਾਨ ਹੋ ਜਾਓਗੇ, ਗਿਣਤੀ ਕਰਨ ਲੱਗ ਜਾਓ, ਤੁਸੀਂ ਗਿਣ ਨਹੀਂ ਸਕਦੇ ਕਿ ਬਾਬਾ ਹਰਬੰਸ ਸਿੰਘ ਨੇ ਕਿੰਨੇ ਗੁਰਦੁਆਰਿਆਂ ਦੀ ਕਾਰ ਸੇਵਾ ਕਰਾਈ। ਗਿਣਤੀ ਨਹੀਂ ਕਰ ਸਕਦੇ ਤੁਸੀਂ ਕਿੰਨੀ ਕੁ ਸੇਵਾ ਗੁਰੂ ਘਰ ਦੇ ਮਹਾਂਪੁਰਖ। ਜੇ ਅਸੀਂ ਜੋ ਸੋਚ ਵੀ ਨਹੀਂ, ਬੰਦਾ ਸੁਪਨਾ ਨਹੀਂ ਲੈ ਸਕਦਾ, ਉਹ ਐਸਾ ਹੀ ਖੇਡਾਂ ਕਰ ਜਾਂਦੇ ਨੇ। ਉਹ ਗੁਰੂ ਘਰ ਦੀਆਂ ਜਿਉਂਦੀਆਂ ਜਾਗਦੀਆਂ ਕਰਾਮਾਤਾਂ ਹੀ ਹੁੰਦੇ ਨੇ ਮਹਾਂਪੁਰਖ। ਬਾਬਾ ਹਰਬੰਸ ਸਿੰਘ ਜੀ ਦਾ ਜੀਵਨ ਮੈਂ ਪੂਰਾ ਵੈਸੇ ਵਿਸਥਾਰ ਨਾਲ ਦਿੱਲੀ ਦੇ ਦੀਵਾਨ 'ਚ ਸੁਣਾਇਆ ਸੀ, ਉਹ ਰਿਕਾਰਡਿੰਗ ਵੀ ਆਏਗੀ, ਕੈਸਟ ਆ ਜਾਏਗੀ ਬਾਬਾ ਹਰਬੰਸ ਸਿੰਘ ਜੀ ਦੀ ਜੀਵਨੀ। ਉਹਦੇ 'ਚ ਲਿਖਿਆ ਹੈ ਪਾਕਿਸਤਾਨ ਦਾ ਜਨਮ ਸੀ ਤੇ ਬਾਬਾ ਹਰਬੰਸ ਸਿੰਘ ਦੇ ਹੱਥ ਮੁੜੇ ਹੋਏ ਸਨ। ਹੱਥ ਸਨ ਨਾ ਜਿਹੜੇ ਅੰਦਰ ਨੂੰ ਮੁੜੇ ਹੋਏ ਸਨ, ਹੱਥ ਏਦਾਂ ਖੁੱਲਦੇ ਨਹੀਂ ਸਨ, ਉਂਗਲਾਂ ਮੁੜੀਆਂ ਹੋਈਆਂ ਸਨ, ਮੁੱਠੀਆਂ ਬੰਦ ਸਨ, ਹੱਥ ਖੁੱਲਦੇ ਹੀ ਨਹੀਂ ਸਨ। ਤੇ ਨਿੱਕੇ ਜਿਹੇ ਸਨ, 3 ਸਾਲਾਂ ਦੇ, ਹਰਮੰਦਰ ਸਾਹਿਬ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋ ਗਈ। ਕਿਸੇ ਨੇ ਆਖਿਆ ਓਏ ਮਿੱਟੀ ਲੈ ਜਾਓ ਉੱਥੋਂ ਦੀ ਚੁੱਕ ਕੇ। ਤੁਸੀਂ ਮੈਨੂੰ ਵੇਖੋ, ਕਮਾਲ ਦੀ ਗੱਲ ਇਹ ਆ, ਭਾਵੇਂ ਕੋਈ ਜੋ ਮਰਜ਼ੀ ਕਹੀ ਜਾਏ, ਨਿੰਦਿਆ ਕਰਨ ਵਾਲੇ ਕਰੀ ਜਾਣ, ਸ਼ੰਕੇ ਕਰਨ ਵਾਲੇ ਕਰੀ ਜਾਣ। ਆ ਪਿੱਛੇ ਜੇ ਸਰੋਵਰ ਦੀ ਕਾਰ ਸੇਵਾ ਹੋਈ ਹੈ, ਇੰਨੀ ਮਿੱਟੀ ਕੱਢੀ ਹੈ, ਪਰ ਦੱਸੋ ਕਿਤੇ ਢੇਰ ਲੱਗਾ ਵੇਖਿਆ ਵੀ ਮਿੱਟੀ ਉਹ ਸੰਗਤਾਂ ਨਾ ਇੰਨੀ ਬੁੱਕ ਬੁੱਕ ਭਰ ਕੇ ਘਰਾਂ ਨੂੰ ਹੀ ਲੈ ਗਈਆਂ। ਆਖੋ ਸਤਨਾਮ। ਲੱਭੀ ਕਿਤੇ ਵੀ ਉਹ ਕਿੱਧਰ ਗਈ, ਜੋ ਵਿੱਚੋਂ ਨਿਕਲਿਆ ਉਹ ਕਿੱਧਰ ਗਿਆ? ਉਹ ਢੇਰ ਲੱਗੇ ਵੇਖੇ ਕਿਤੇ? ਉਹ ਝੋਲੀਆਂ 'ਚ ਪਵਾ ਪਵਾ ਕੇ ਲੋਕ ਲੈ ਗਏ। ਜਿੰਨਾ ਕਿਸੇ ਨੂੰ ਬਸ ਵੀ ਉਹ ਬਖਸ਼ਿਸ਼ ਹੈ। ਉੱਥੋਂ ਨਾ ਮਿੱਟੀ ਚੁੱਕ ਕੇ ਸਰੋਵਰ ਦੀ ਸਫਾਈ ਹੋ ਰਹੀ ਸੀ, ਕਾਰ ਸੇਵਾ ਚੱਲਦੀ ਸੀ, ਉਹ ਮਿੱਟੀ ਲਿਜਾ ਕੇ ਬਾਬਾ ਹਰਬੰਸ ਸਿੰਘ ਦੇ ਹੱਥਾਂ ਤੇ ਲਾਈ। ਗੁਰੂ ਰਾਮਦਾਸ ਨੇ ਆਪਣੇ ਸੇਵਕ ਦੇ ਹੱਥ ਸਿੱਧੇ ਕਰ ਦਿੱਤੇ। ਕੋਈ ਦਵਾਈ ਲੈਣ ਦੀ ਲੋੜ ਨਹੀਂ ਪਈ। ਬਾਬੇ ਹਰਬੰਸ ਸਿੰਘ ਦਾ ਕੋਈ ਆਪਰੇਸ਼ਨ ਨਹੀਂ ਸੀ ਹੋਇਆ। ਉਹ ਜਿਹੜੇ ਹੱਥ ਟੇਢੇ ਸੀ, ਜਿਹੜੇ ਕਦੇ ਖੁੱਲੇ ਹੀ ਨਹੀਂ ਸਨ, ਉਹ ਸੇਵਾ ਕਰਵਾਣੀ ਸੀ ਨਾ ਸਤਿਗੁਰੂ ਨੇ। ਗੁਰੂ ਰਾਮਦਾਸ ਨੇ ਆਪਣੇ ਦਰ ਘਰ ਦੀ ਸੇਵਾ ਲੈਣੀ ਸੀ ਤੇ ਬਾਬਾ ਹਰਬੰਸ ਸਿੰਘ ਦੇ ਹੱਥ ਸਿੱਧੇ ਕਰ ਦਿੱਤੇ ਮਹਾਰਾਜ, ਕਿਰਪਾ ਕਰ ਦਿੱਤੀ। ਇਸ ਕਰਕੇ ਮਹਾਰਾਜ ਮਿਹਰ ਰੱਖਣ, ਸਾਡੀ ਸ਼ਰਧਾ ਬਣੇ ਗੁਰਮੁਖੋ। ਧੱਕੇ ਦੇਣ ਵਾਲੇ ਬਹੁਤੇ ਆ ਲੋਕ, ਬਾਂਹ ਤੋਂ ਫੜ ਕੇ ਕਿਸੇ ਨੇ ਨਹੀਂ ਠਾਣਾ, ਸ਼ਰਧਾ ਬਣਾਉਣ ਵਾਲੇ ਨਹੀਂ, ਤੋੜਨ ਵਾਲੇ ਹੀ ਆ, ਦੂਰ ਕਰਨ ਵਾਲੇ ਆ, ਨੇੜੇ ਦੀਆਂ ਅਲੌਕਿਕ ਕਰਾਮਾਤਾਂ। ਮੈਂ ਦਿੱਲੀ ਸਾਂ ਹੁਣ ਪਿੱਛੇ ਜਿਹੇ, ਤੇ ਮੈਂ ਕਿਹਾ, ਕਈ ਲੋਕ ਆਖਦੇ ਨੇ ਕਰਾਮਾਤ ਕੀ ਹੈ, ਕਰਾਮਾਤ ਵਿਖਾਓ। ਬਾਬਾ ਹਰਬੰਸ ਸਿੰਘ ਜੀ ਦੀ ਯਾਦ ਵਿੱਚ ਨਾ, ਕਾਰ ਸੇਵਾ ਵਾਲਿਆਂ ਦੀ ਯਾਦ 'ਚ ਉੱਥੇ ਸਮਾਗਮ ਹੋ ਰਿਹਾ ਸੀ ਤੇ ਮੈਂ ਬੇਨਤੀ ਕੀਤੀ ਸੀ, ਗੁਰਮੁਖੋ ਬਾਬਾ ਹਰਬੰਸ ਸਿੰਘ ਜੀ ਦੇ ਦਰਸ਼ਨ ਕਰ ਲਓ। ਜਦੋਂ ਸਰੀਰ 'ਚ ਸਨ ਉਦੋਂ ਵੀ ਮੈਂ ਕਈ ਵਾਰੀ ਕਹਿੰਦਾ ਰਿਹਾ ਕਿ ਬਾਬਾ ਹਰਬੰਸ ਸਿੰਘ ਦੇ ਦਰਸ਼ਨ ਕਰ ਲਓ, ਇਹ ਗੁਰੂ ਨਾਨਕ ਦੇ ਘਰ ਦੀ ਜਿਉਂਦੀ ਜਾਗਦੀ ਕਰਾਮਾਤ ਹੀ ਹੈ। ਆਖੋ ਸਤਨਾਮ। ਕਰਾਮਾਤ ਹੈ ਜਿਉਂਦੀ ਜਾਗਦੀ। ਤੁਸੀਂ ਹੈਰਾਨ ਹੋ ਜਾਓਗੇ, ਗਿਣਤੀ ਕਰਨ ਲੱਗ ਜਾਓ, ਤੁਸੀਂ ਗਿਣ ਨਹੀਂ ਸਕਦੇ ਕਿ ਬਾਬਾ ਹਰਬੰਸ ਸਿੰਘ ਨੇ ਕਿੰਨੇ ਗੁਰਦੁਆਰਿਆਂ ਦੀ ਕਾਰ ਸੇਵਾ ਕਰਾਈ। ਗਿਣਤੀ ਨਹੀਂ ਕਰ ਸਕਦੇ ਤੁਸੀਂ ਕਿੰਨੀ ਕੁ ਸੇਵਾ ਗੁਰੂ ਘਰ ਦੇ ਮਹਾਂਪੁਰਖ। ਜੇ ਅਸੀਂ ਜੋ ਸੋਚ ਵੀ ਨਹੀਂ, ਬੰਦਾ ਸੁਪਨਾ ਨਹੀਂ ਲੈ ਸਕਦਾ, ਉਹ ਐਸਾ ਹੀ ਖੇਡਾਂ ਕਰ ਜਾਂਦੇ ਨੇ।